ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਵੀਡੀਓ ਵਿੱਚ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਜਿਹੜਾ ਲਾਲਚ ਕਰਦਾ ਹੈ ਤੇ ਉਸ ਦੇ ਨਾਲ ਵੀ ਅੱਗੋਂ ਉੱਦਾਂ ਦਾ ਹੀ ਟੱਕਰਦਾ ਹੈ। ਸੋ ਆਪਾਂ ਇਸ ਵੀਡੀਓ ਵਿੱਚ ਇਹ ਸਾਰੀਆਂ ਗੱਲਾਂ ਕਰਾਂਗੇ। ਤੁਸੀਂ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇਹ ਸਟੋਰੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਮਿੰਦੋ ਦੇ ਪਿਤਾ ਜੀ ਨੇ ਜੋ ਕਿ ਦੀਪ ਦਾ ਸਮਾਨ ਬਣਾਇਆ ਸੀ ਤੇ ਕਿਰਨ ਵਾਸਤੇ ਜੋ ਸੋਚਿਆ ਸੀ ਕਿ ਉਸ ਨੂੰ ਦੇਣਾ ਆ ਦੀਪ ਦੇ ਵਿਆਹ ਤੇ, ਉਸ ਤੋਂ ਬਾਅਦ ਉਸਦੇ ਭਰਾ ਭਰਜਾਈ ਬਿਲਕੁਲ ਹੀ ਮੁੱਕਰ ਜਾਂਦੇ। ਉਹ ਸੋਚਦੇ ਆ ਕਿ ਹੁਣ ਤਾਂ ਅ, ਅਸੀਂ ਸਿਰਫ ਆਪਣਾ ਹਿੱਸਾ ਲੈਣਾ ਏ ਤੇ ਇਹਨਾਂ ਕੁੜੀਆਂ ਨੂੰ ਸਾਈਡ ਤੇ ਕਰ ਦੇਣਾ ਹੈ। ਮਿੰਦੋ ਦੇ ਪਿਤਾ ਨੇ ਆਪਣੇ ਜਾਣ ਤੋਂ ਪਹਿਲਾਂ ਜੋ ਕਿ ਚਿੱਠੀਆਂ ਵਿੱਚ ਸ਼ਰਤਾਂ ਰੱਖ ਕੇ ਗਏ ਆ, ਹਾਲਾਤਾਂ ਦੇ ਅਨੁਸਾਰ ਉਹਨਾਂ ਨੇ ਕਿਸੇ ਨਾ ਕਿਸੇ ਨੂੰ ਥੋਪ ਦਿੱਤੀ ਆ ਕਿ ਇਹ ਸ਼ਰਤ ਇਸ ਤਰੀਕੇ ਨਾਲ ਪੂਰੀ ਹੋਵੇਗੀ। ਸੋ ਜਿਵੇਂ ਘਰ ਦੇ ਹਾਲਾਤ ਸੀ, ਉਸ ਹਿਸਾਬ ਨਾਲ ਉਹਨਾਂ ਨੇ ਕਿਹਾ ਹੈ ਕਿ ਇਹ ਸ਼ਰਤ ਮਿੰਦੋ ਦੀ ਮੰਮੀ ਪੂਰੀ ਕਰੇਗੀ ਤੇ ਮਿੰਦੋ ਦੀ ਮੰਮੀ ਨੂੰ ਦਿਸ ਰਹੇ ਹੀ ਘਰ ਦੇ ਹਾਲਾਤ ਕਿ ਜਿਵੇਂ ਨਾ ਤੇ ਦੀਪ ਨੂੰ ਉਸਦਾ ਸਮਾਨ ਦਿੱਤਾ ਜਾ ਰਿਹਾ ਸੀ ਤੇ ਨਾ ਹੀ ਉਹਨਾਂ ਦਾ ਵੱਡਾ ਜਵਾਈ ਕਿਰਨ ਉਸਦੀ ਕੋਈ ਜੋ ਵੀ ਉਹਦੀਆਂ ਮੰਗ ਡਿਮਾ- ਡਿਮਾਂਡਾਂ ਸੀ, ਮਨ ਮਨੋਤੀਆਂ ਸੀ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਸੀ। ਫਿਰ ਮਿੰਦੋ ਦੀ ਮੰਮੀ ਇਹੀ ਕਹਿੰਦੀ ਆ ਕਿ ਜੋ ਜੋ ਬਣਦਾ ਹਿੱਸਾ ਉਹ ਦਓਗੇ ਤਾਂ ਫਿਰ ਅਗਲੀ ਚਿੱਠੀ ਖੋਲੀ ਜਾਏਗੀ। ਸੋ ਇਸੇ ਤਰੀਕੇ ਨਾਲ ਹੁੰਦਾ ਹੈ ਤੇ ਉਸਦੇ ਜਿਹੜੇ ਮਨਪ੍ਰੀਤ ਤੇ ਉਸਦਾ ਘਰ ਵਾਲਾ ਆਉਂਦੇ ਆ ਕਿਰਨ ਦੇ ਕੋਲ ਉਸਦਾ ਸਮਾਨ ਲੈ ਕੇ, ਤੇ ਉੱਥੇ ਹੀ ਜਿਵੇਂ ਤੁਸੀਂ ਦੇਖਿਆ ਹੈ ਕਿ ਗਗਨ ਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦਾ, ਉਹਨੂੰ ਕੱਪੜੇ ਲੀੜਿਆਂ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹ ਸੋਚਦਾ ਹੈ ਕਿ ਇਹ ਬੇਕਾਰ ਦੀਆਂ ਚੀਜ਼ਾਂ ਹੈ, ਪਰ ਜਦੋਂ ਉਹ ਛਾਪ ਕੱਢ ਕੇ ਦਿਖਾਉਂਦੇ ਆ ਤੇ ਇਹ ਵੇਖ ਕੇ ਇੰਨਾ ਜ਼ਿਆਦਾ ਖੁਸ਼ ਹੁੰਦਾ ਹੈ। ਫਿਰ ਉਸਨੂੰ ਆਪਣੇ ਸਹੁਰੇ ਵੀ ਚੰਗੇ ਲੱਗਣ ਲੱਗ ਜਾਂਦੇ ਆ। ਉਹ ਸੋਚਦਾ ਕਿ ਇਹਨਾਂ ਵਰਗਾ ਕੋਈ ਨਹੀਂ। ਮਤਲਬ ਲਾਲਚ ਦਿਸਦਾ ਹੈ ਕਿ ਜੇ ਕੋਈ ਕੁਛ ਕਰਦਾ ਹੈ, ਕੋਈ ਚੀਜ਼ਾਂ ਦਿੰਦਾ ਹੈ ਤਾਂ ਫੇਰ ਚੰਗੇ ਲੱਗਦੇ ਆ, ਨਹੀਂ ਤਾਂ ਕੋਈ ਵੀ ਚੰਗਾ ਨਹੀਂ ਲੱਗਦਾ। ਤੇ ਉੱਥੇ ਹੀ ਨਾਲ ਹੀ ਨਵੀਂ ਨੂੰ ਵੀ ਫੇਰ ਖੁਸ਼ੀ ਹੁੰਦੀ ਆ ਜਦੋਂ ਉਸਨੂੰ ਵੀ ਪੰਜ ਪੰਜ ਸੌ ਦੇ ਨੋਟ ਮਿਲ ਜਾਂਦੇ ਆ। ਪਹਿਲਾਂ ਉਸਨੂੰ ਗੁੱਸਾ ਚੜਿਆ ਹੁੰਦਾ ਹੈ ਤੇ ਉਸਦਾ ਇੱਕ ਮਿੰਟ ਵਿੱਚ ਸਾਰਾ ਗੁੱਸਾ ਉਤਰ ਜਾਂਦਾ, ਕਿਉਂਕਿ ਉਹ ਵੀ ਲਾਲਚ ਕਰਦੀ ਆ। ਸੋ ਜੇਕਰ ਇਦਾਂ ਦਾ ਲਾਲਚ ਆਪਾਂ ਦਿਖਾ ਰਹੇ ਆ ਤੇ ਜੇਕਰ ਇਹਨਾਂ ਦੇ ਸਹੁਰੇ ਅੱਗੇ ਉਹਨਾਂ ਵਾਸਤੇ ਇਹੋ ਜਿਹਾ ਲਾਲਚ ਵਿਖਾਉਣ ਤਾਂ ਫਿਰ ਉਹਨਾਂ ਦੇ ਸਹੁਰੇ ਮਾੜੇ ਆ, ਜਿਵੇਂ ਕਿ ਨਵੀਂ ਦੇ। ਸੋ ਕਿਰਨ ਦੇ ਭਰਾ ਭਰਜਾਈ ਵੀ ਕੁਝ ਜ਼ਿਆਦਾ ਚੰਗੇ ਨਹੀਂ ਹੈਗੇ, ਉਹਨਾਂ ਦੇ ਨਾਲ ਵੀ ਇਦਾਂ ਹੀ ਹੋਣਾ ਚਾਹੀਦਾ ਆ। ਪਰ ਉੱਥੇ ਇਹ ਇੱਕ ਸ਼ਰਤ ਦੇ ਕਰਕੇ ਆਏ ਆ, ਆਪਣੇ ਹਿੱਸੇ ਕਰਕੇ, ਕਿਉਂਕਿ ਇਹ ਲਾਲਚ ਨੂੰ ਤੁਰੇ ਫਿਰਦੇ ਆ ਵੀ ਸਾਨੂੰ ਹਿੱਸਾ ਮਿਲ ਜੇ। ਉੱਦਾਂ ਇਹ ਬਿਲਕੁਲ ਵੀ ਕਿਰਨ ਦੇ ਘਰ ਨਾ ਆਉਂਦੇ। ਜੇਕਰ ਰੱਬ ਨੇ ਧੀਆਂ ਨੂੰ ਪੈਦਾ ਕੀਤਾ ਆ, ਉਹਨਾਂ ਦਾ ਢੋ ਢਵਈਆ ਵੀ ਲਾਇਆ ਹੁੰਦਾ। ਜੇ ਉਹਦੇ ਭਰਾ ਨਹੀਂ ਸਿੱਧੇ ਤਰੀਕੇ ਨਾਲ ਕੁਝ ਦੇਣਾ ਚਾਹੁੰਦੇ ਤੇ ਫਿਰ ਅਹ, ਦੂਜੇ ਤਰੀਕੇ ਨਾਲ ਦਿੱਤਾ ਜਾਂਦਾ ਤੇ ਰੱਬ ਦਵਾ ਕੇ ਵੀ ਰਹਿੰਦਾ ਆ, ਕਿਉਂਕਿ ਉਹ ਵੀ ਉਸ ਘਰ ਵਿੱਚ ਜੰਮੀਆਂ ਹੁੰਦੀਆਂ ਤੇ ਉਹਨਾਂ ਦਾ ਵੀ ਉਸ ਘਰ ਵਿੱਚ ਓਨਾ ਹੀ ਹਿੱਸਾ ਬਣਦਾ ਹੈ। ਤੇ ਇਸੇ ਤਰੀਕੇ ਨਾਲ ਦੀਪ ਨਾਲ ਵੀ ਹੁੰਦਾ ਹੈ। ਤੇ ਉਸਦੇ ਵੱਡੇ ਭਰਾ ਭਰਜਾਈ ਪੈਸੇ ਬਚਾਉਣ ਦੇ ਮਾਰੇ ਦੀਪ ਨੂੰ ਸਮਾਨ ਥੋੜਾ ਘਟੀਆ ਕਰ ਦਿੰਦੇ ਆ, ਜਿਵੇਂ ਕਿ ਉਹ ਘਟੀਆ ਸਮਾਨ ਨਹੀਂ ਦਿੰਦਾ, ਉਹ ਕਹਿੰਦਾ ਕਿ ਸਾਡੇ ਦੁਕਾਨ ਦੀ ਰੈਪੂਟੇਸ਼ਨ ਡਾਊਨ ਹੁੰਦੀ ਆ। ਫਿਰ ਵੀ ਉਹ ਸਮਾਨ ਫਿਰ ਥੋੜਾ ਘੱਟ ਕਰ ਦਿੰਦਾ ਆ, ਜਿਹੜੀਆਂ ਜਿੱਥੇ ਵੱਡੀਆਂ ਚੀਜ਼ਾਂ ਉੱਥੇ ਛੋਟੀਆਂ ਕਰ ਦਿੰਦਾ।
ਤੇ ਮਤਲਬ ਲਾਲਚ ਵੇਖੋ ਕਿੰਨਾ ਜ਼ਿਆਦਾ ਹੈ ਕਿ ਇੱਕ ਕੁੜੀ ਨੂੰ ਸਮਾਨ ਦੇ ਰਹੇ, ਜਿੰਨਾ ਬਣਿਆ ਥੋੜੇ ਪੈਸੇ ਪਾ ਕੇ ਚੰਗਾ ਸਮਾਨ ਦਿਓ, ਸਾਰੀ ਜ਼ਿੰਦਗੀ ਤੁਸੀਂ ਸਿਫਤਾਂ ਵੀ ਖੱਟੋਗੇ। ਪਰ ਦੀਪ ਦੀ ਸੱਸ ਬੜਾ ਲਾਲਚ ਵਿਖਾਉਂਦੀ ਆ, ਪਰ ਉੱਥੇ ਹੀ ਦੀਪ ਦੀ ਦਾਦੀ ਸੱਸ ਬਹੁਤ ਚੰਗੀ ਹੁੰਦੀ ਆ ਤੇ ਉਹ ਸਾਰਾ ਸਮਾਨ ਲੈਣ ਤੋਂ ਮਨਾ ਕਰ ਦਿੰਦੀ ਆ ਤੇ ਉਹ ਸਮਾਨ ਲੈ ਕੇ ਖੜੇ ਹੁੰਦੇ ਆ ਤੇ ਉੱਥੇ ਹੀ ਵੀਡੀਓ the and ਹੁੰਦਾ। ਹੁਣ ਆਪਾਂ ਦੇਖਦੇ ਆ ਕਿ ਉਹ ਸਮਾਨ ਛੱਡ ਕੇ ਜਾਂਦੇ ਆ ਜਾਂ ਵਾਪਸ ਲੈ ਕੇ ਜਾਂਦੇ ਆ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।